ਨਾਮ ਮੇਰਾ ਰੂਪ ਸਿੰਘ ਜੀ।
ਰੂਪ ਸਿੰਘ ਜੀ, ਕੀ ਗੱਲਬਾਤ ਹੋਈ, ਥਾਣਾ ਸਦਰ ਦੇ ਪਹੁੰਚੇ ਹੋ?
ਉਹ ਵੀਰੇ ਜੀ, ਮੁੰਡਾ ਮੇਰਾ ਭਾਈ ਲੱਗਦਾ ਜਿਹੜਾ ਆਉਂਦਾ ਇੱਥੇ ਮੰਡੀ।
ਅੱਛਾ।
ਤੇ ਉਹ ਤੜਕੇ ਦਾ ਆਇਆ ਸੁਬਾਹ ਦਾ।
ਹਾਂ।
ਤੇ ਰਾਤ ਨੂੰ ਘਰੇ ਨਹੀਂ ਗਿਆ।
ਕੀ ਨਾਮ ਕੀ ਉਹਨਾਂ ਦਾ?
ਉਹਨਾਂ ਦਾ ਨਾਂ ਕੁਲਵੰਤ ਸਿੰਘ।
ਕੁਲਵੰਤ ਸਿੰਘ ਆ, ਕਿੱਥੇ ਰਹਿੰਦਾ ਉਹ?
ਰਸਤੇ ਕਲਾਂ।
ਪਰਿਵਾਰ?
ਇੱਕੇ ਜਗ੍ਹਾ ਰਹੀ ਗਿਆ ਇਕੱਠੇ।
ਮੈਰਿਡ ਹੈ ਕਿ ਅਨਮੈਰਿਡ ਹੈ?
ਮੈਰਿਡ ਹੈ।
ਕੋਈ ਲੜਾਈ ਝਗੜਾ ਹੋਇਆ?
ਬੱਚੇ ਦੋ ਸੀ। ਨਾ, ਲੜਾਈ ਝਗੜਾ ਕੁਛ ਨਹੀਂ।
ਅੱਛਾ।
ਹਾਂ, ਕੰਮ ਆਉਂਦਾ ਹੈ, ਵਧੀਆ ਹੈ।
ਡੇਲੀ ਕੰਮ ਆਉਂਦਾ ਸੀਗਾ?
ਹਾਂ, ਡੇਲੀ ਆਉਂਦਾ ਸੀ।
ਕਦੋਂ ਕਦੋਂ ਗਾਇਬ ਹੋਇਆ ਉਹ?
ਉਹ ਕੱਲ ਤੜਕੇ ਦਾ ਆਇਆ ਮਤਲਬ ਮੰਡੀ ਵਿੱਚ।
ਅੱਛਾ।
ਵੀ ਸ਼ਾਮ ਨਹੀਂ ਗਿਆ ਉਹ ਘਰੇ। ਫੋਨ ਲਾਈ ਗਿਆ ਸਰ ਰਾਤ।
ਹਾਂ।
ਫੋਨ ਲੱਗਦਾ ਰਿਹਾ, ਤੜਕੇ 8 ਵਜੇ ਬੰਦ ਹੋ ਗਿਆ ਫੋਨ।
ਕੋਈ ਨਸ਼ਾ ਨੁਸ਼ਾ ਕਰਦਾ ਸੀ?
ਨਸ਼ਾ ਨਹੀਂ ਕਰਦਾ।
ਠੀਕ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਵਰਨ ਕੌਰ।
ਕੀ ਗੱਲਬਾਤ ਹੋਈ, ਤੁਹਾਡੇ ਪਤੀ ਜਿਹੜੇ ਘਰੇ ਨਹੀਂ ਪਹੁੰਚੇ ਰਾਤ?
ਸਰ, ਕੋਈ ਗੱਲਬਾਤ ਨਹੀਂ ਹੋਈ।
ਅੱਛਾ ਜੀ।
ਹਾਂਜੀ।
ਕੀ ਨਾਮ ਕੀ ਉਹਨਾਂ ਦਾ?
ਕੁਲਵੰਤ ਸਿੰਘ।
ਕਿੱਥੇ ਕੰਮ ਕਰਦੇ, ਕਿੱਥੇ ਸੀ ਕੰਮ?
ਮੰਡੀ ਦਾਣਾ।
ਅੱਛਾ ਜੀ, ਕਿਸ ਚੀਜ਼ ਦਾ ਕੰਮ ਕਰਦੇ ਸੀ ਉਹ?
ਅਸੀਂ ਖੁੱਲੇ ਕੰਮ ਕਰਦੇ, ਫਰਾਈ ਫਰੂਈ ਦਾ ਹੀ।
ਅੱਗੇ ਕਿੰਨੇ ਵਜੇ ਤੱਕ ਘਰੇ ਪਹੁੰਚ ਜਾਂਦੇ ਸੀਗੇ?
8 ਵਜੇ ਤੱਕ ਪਹੁੰਚ ਜਾਂਦੇ ਆ।
ਅੱਛਾ।
ਹਾਂਜੀ।
ਇਹ ਲੇਟ ਫੇਟ ਹੁੰਦਾ ਸੀ ਅੱਗੇ ਕਦੇ ਕਦੇ?
8:15 ਪਹੁੰਚ ਜਾਂਦੇ, 8 ਵਜੇ ਪਹੁੰਚ ਜਾਂਦੇ ਤਕਰੀਬਨ ਬਸ।
ਅੱਛਾ ਜੀ।
ਹਾਂਜੀ।
ਤੇ ਕਦੋਂ ਕਦੇ ਗਾਇਬ ਹੋਏ ਉਹ?
ਕੱਲ 9 ਵਜੇ ਤੇ ਸਵੇਰ ਤੜਕੇ ਦੇ।
ਅੱਛਾ ਜੀ।
ਹਾਂਜੀ।
ਕਿਸ ਤਰ੍ਹਾਂ ਦੇ ਕੱਪੜੇ ਉਹਨਾਂ ਨੇ ਪਾਏ ਹੋਏ ਨੇ, ਮਾੜਾ ਜਿਹਾ ਦੱਸ ਦਿਓ।
ਪ੍ਰਿੰਟ ਵਾਲੀ ਉਹਨਾਂ ਦੀ ਸ਼ਰਟ ਹੈਗੀ ਹੈ।
ਹਾਂ।
ਤੇ ਜੈਕਟ ਉਹਨਾਂ ਦੀ ਹੈਗੀ ਜਾਮਨੂ ਕਲਰ ਦੀ।
ਅੱਛਾ।
ਹਾਂਜੀ।
ਵਹੀਕਲ ਵਗੈਰਾ ਕੋਈ ਹੈਗਾ ਸੀ ਨਾਲ?
ਹਾਂਜੀ।
ਫੋਨ ਚੱਲੀ ਜਾਂਦਾ ਉਹਨਾਂ ਦਾ ਹੁਣ?
ਫੋਨ ਹੁਣ ਨਹੀਂ ਚੱਲੀ ਜਾਂਦਾ।
ਅੱਛਾ, ਬੰਦ ਕਦੋਂ ਹੋਇਆ ਫੋਨ ਉਹਨਾਂ ਦਾ?
8:30 ਵਜੇ।
ਠੀਕ ਹੈ, ਕੀ ਮੰਗ ਕੀ ਤੁਹਾਡੀ ਹੁਣ?
ਸਾਨੂੰ ਹੁਣ ਪਤਾ ਚਾਹੀਦਾ ਹੈ ਸਾਫ ਹੀ।
ਸਾਡਾ ਬੰਦਾ।
ਅੱਛਾ।
ਹਾਂਜੀ।
ਠੀਕ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਰ।
ਬਲਵਿੰਦਰ ਸਿੰਘ ਜੀ, ਕਿਵੇਂ ਥਾਣਾ ਸਦਰ ਦੇ ਵਿੱਚ ਤੁਸੀਂ ਪਹੁੰਚੇ ਹੋ ਅੱਜ?
ਸਰ, ਮੇਰਾ ਵੀਰ ਰਾਤੀ ਦਾ ਗੁੰਮ ਹੈ।
ਅੱਛਾ ਜੀ, ਕੀ ਨਾਂ ਕੀ ਉਹਨਾਂ ਦਾ?
ਨਾਂ ਉਹਨਾਂ ਦਾ ਬਲਵਿੰਦਰ, ਉਹ ਕੁਲਵੰਤ।
ਅੱਛਾ, ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਸਰ ਕੁਛ ਨਹੀਂ, ਕੰਮ ਹੀ ਆਉਂਦਾ ਸੀ ਇੱਥੇ।
ਕਿੱਥੇ ਕੰਮ ਲੱਗਿਆ ਸੀਗਾ?
ਮੰਡੀ 'ਚ।
ਕਿਸ ਚੀਜ਼ ਦਾ ਕੰਮ ਸੀ ਮੰਡੀ 'ਚ?
ਮੰਡੀ ਲੋਕਲ ਭਰਾਈ।
ਅੱਛਾ।
ਚੰਤੀ ਬੋਰੀ ਕੋਈ ਵੀ ਆ ਜਾਵੇ।
ਹਾਂ।
ਹਾਂਜੀ।
ਕਦੋਂ ਤੋਂ ਦਾ ਗਾਇਬ ਹੋਇਆ?
ਉਹ ਕੱਲ ਦਾ ਸੀ।
ਕੱਲ ਦਾ ਗਾਇਬ ਹੋਇਆ?
ਹਾਂ, ਕੱਲ ਦਾ ਤੜਕੇ ਦਾ।
ਕੋਈ ਲੜਾਈ ਝਗੜਾ ਹੋਇਆ ਸੀ ਘਰੇ?
ਕੋਈ ਨਹੀਂ ਸਰ।
ਅੱਛਾ, ਦੱਸੋ ਪੂਰਾ ਉਹਨਾਂ ਦਾ ਕਿਸ ਤਰ੍ਹਾਂ ਦਾ ਸੀ, ਮਤਲਬ ਪਹਿਰਾਵਾ ਕਿਸ ਤਰ੍ਹਾਂ ਦਾ ਪਾਇਆ ਹੋਇਆ ਸੀਗਾ, ਕਿਸ ਚੀਜ਼ ਤੇ ਸੀ ਉਹ?
ਪਹਿਰਾਵਾ ਉਹਨਾਂ ਦਾ ਭਾਰਾ ਹੈ ਸਰੀਰ 'ਚ।
ਅੱਛਾ।
ਤੇ ਸ਼ਕਲ ਵੀ ਉਹਦੀ ਭਾਰੀ ਹੈ। ਤੇ ਉਹਨਾਂ ਦਾ ਮੈਂ ਤੁਹਾਨੂੰ ਫੋਟੋ ਦਿਖਾ ਦੇਣਾ।
ਕੋਈ ਵਹੀਕਲ ਵਗੈਰਾ?
ਵਹੀਕਲ ਉਹਨਾਂ ਕੋਲ ਹੈਗਾ ਸੀ।
ਅੱਛਾ, ਮੋਟਰਸਾਈਕਲ ਸੀ?
ਹਾਂ।
ਕਿਹੜਾ ਮੋਟਰਸਾਈਕਲ ਸੀ?
ਮੋਟਰਸਾਈਕਲ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰ ਸਿਕੰਦਰ ਸਿੰਘ ਹੈ। ਅਸੀਂ ਸਦਰ ਥਾਣੇ ਇਸ ਲਈ ਪਹੁੰਚੇ ਹਾਂ।
ਅੱਛਾ ਜੀ।
ਜਿਹੜਾ ਇਹ ਮੇਰੇ ਮਾਮੇ ਦਾ ਮੁੰਡਾ ਹੈ, ਕੁਲਵੰਤ ਸਿੰਘ ਜੀ, ਇਹ ਦਾਣਾ ਮੰਡੀ 'ਚ ਕੰਮ ਕਰਨ ਆਉਂਦੇ ਆ। 9 ਵਜੇ ਤੋਂ ਲੈ ਕੇ ਸ਼ਾਮ ਤੱਕ ਇੱਥੇ ਵੀ ਕੰਮ ਕਰਦੇ ਆ, ਖੁੱਲਾ ਕੰਮ ਕਰਦੇ ਆ। ਜਿੱਥੇ ਵੀ ਆੜਤੀ ਕੋਲ ਮਿਲ ਜਾਵੇ, 10 ਬੋਰੇ ਮਿਲਣ, 20 ਮਿਲੇ, ਉਹ ਹਿਸਾਬ ਨਾਲ ਇਹਨਾਂ ਨੂੰ ਮਿਹਨਤ ਮਿਲ ਜਾਂਦੀ ਹੈ। ਤੇ ਅਸੀਂ ਅੱਜ ਸ਼ਾਮ ਨੂੰ ਵੀ 8 ਵਜੇ ਤਕਰੀਬ ਆ ਜਾਂਦਾ ਘਰੇ। ਅਸੀਂ ਦੇਖਦੇ ਰਹੇ, 8-9 ਵਜੇ ਤੱਕ ਵੇਟ ਕੀਤੀ, 10 ਵਜੇ ਤੱਕ ਕੀਤੀ, ਕੋਈ ਘਰ ਨਹੀਂ ਪਹੁੰਚਿਆ। ਅਸੀਂ ਉਸ ਟਾਈਮ ਰਾਤ ਦਾ ਫੋਨ ਲਾਣਾ ਸ਼ੁਰੂ ਕਰ ਦਿੱਤਾ। ਫੋਨ ਉਹਦਾ ਸਾਰੀ ਰਾਤ ਲੱਗਿਆ ਸਵੇਰ 7 ਵਜੇ ਤੱਕ। ਅਸੀਂ ਦੇਖਦੇ ਰਹੇ, ਫਿਰ 8 ਵਜੇ ਲਗਾ ਫੋਨ ਲੱਗਦਾ ਰਿਹਾ। ਜਦੋਂ ਫਿਰ 8:30 ਦਾ ਟਾਈਮ ਹੋਇਆ, ਉਸ ਦਾ ਨੰਬਰ ਸੁੱਚ ਆਫ ਹੋ ਗਿਆ। ਅਸੀਂ ਉਹਦੀ ਭਾਲ ਸਵੇਰ ਸਾਰੀ ਮੰਡੀ, ਜੋ ਗੋਡਾਊਨ ਫਾਜ਼ਿਲਕਾ ਜਿੱਥੇ ਸਾਨੂੰ ਠਾਈ ਸੀ, ਅਸੀਂ ਸਾਰਾ ਲੱਭਿਆ, ਸਾਨੂੰ ਅਜੇ ਤੱਕ ਨਹੀਂ ਮਿਲਿਆ। ਅਸੀਂ ਇਸ ਲਈ ਹੁਣ ਐਪਲੀਕੇਸ਼ਨ ਲਾ ਚੁੱਕੇ ਹਾਂ ਕਿ ਸਾਨੂੰ ਇਸ ਦਾ ਇਨਸਾਫ ਮਿਲੇ, ਕਿ ਉਸ ਦੇ ਛੋਟੇ ਛੋਟੇ ਬੱਚੇ ਨੇ, ਮਿਹਨਤੀ ਬੰਦੇ ਨੇ, ਤੇ ਇਹਦਾ ਸਾਨੂੰ ਇਨਸਾਫ ਦਿੱਤਾ ਜਾਵੇ।
ਕੋਈ ਨਸ਼ਾ ਪੱਤਾ ਕਰਦਾ ਸੀ?
ਕੋਈ ਨਸ਼ਾ ਪਤਾ ਨਹੀਂ। ਉਹਦੇ ਕੋਲ ਵਹੀਕਲ ਮੋਟਰਸਾਈਕਲ ਹੈ, ਹੀਰੋ ਹਾਂਡਾ ਸ਼ਾਈਨ।
ਕੋਈ ਲੜਾਈ ਝਗੜਾ ਹੋਇਆ ਹੋਵੇ ਘਰ ਦੇ ਵਿੱਚ?
ਕੋਈ ਲੜਾਈ ਝਗੜਾ ਨਹੀਂ ਹੋਇਆ।
ਕੋਈ ਸੀਸੀਟੀਵੀ ਤੁਸੀਂ ਚੈੱਕ ਕੀਤੀ ਜਦੋਂ ਕੰਮ ਤੋਂ ਘਰੇ ਜਾ ਰਿਹਾ, ਕਿਸ ਤਰ੍ਹਾਂ ਦਾ ਕੋਈ?
ਨਹੀਂ। ਅਜੇ ਨਹੀਂ ਕੀਤੀ।
ਠੀਕ ਹੈ। ਕੀ ਨਾਮ ਕੀ ਸੀ ਉਹਨਾਂ ਦਾ?
ਉਹਦਾ ਨਾਮ ਕੁਲਵੰਤ ਸਿੰਘ ਜੀ।
ਕਿੱਥੇ ਰਹਿੰਦਾ ਸੀਗਾ ਉਹ?
ਅਸਤਾ ਕਲਾਂ ਜੀ।
ਠੀਕ ਹੈ ਜੀ।